ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ। ਨਵੀਂ ਡਿਜ਼ਾਈਨਿੰਗ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਹਾਂ।
ਬਾਈ ਜੀ, ਇੱਕ ਮਿੰਟ, ਇੱਕ ਮਿੰਟ।
ਹਾਂਜੀ, ਹਾਂਜੀ, ਕੀ ਹੋ ਗਿਆ?
ਡਿਜ਼ਾਈਨਿੰਗ ਤਾਂ ਬਹੁਤ ਦਿਖਾਤੀ ਦੁਪੱਟਿਆਂ ਦੀ ਡਿਜ਼ਾਈਨਿੰਗ ਦਿਖਾਓ।
ਜੀ, ਦੁਪੱਟੇ ਦੀ ਡਿਜ਼ਾਈਨਿੰਗ
ਦੁਪੱਟਿਆਂ ਦੀ ਬਹੁਤ ਸੋਹਣੀ ਡਿਜ਼ਾਈਨਿੰਗ ਆਈ ਹੈ। ਲਓ ਜੀ, ਅੱਜ ਫਿਰ ਦੁਪੱਟਿਆਂ ਦੀ ਡਿਜ਼ਾਈਨਿੰਗ ਦਿਖਾਓ ਜੀ, ਆਹੀ ਸੂਟ ਨਾਲ ਮੈਚ ਕਰੋ।
ਦਿਖਾਓ ਜੀ।
ਉਹ ਜਮੀ ਮੈਚ ਕਰ ਗਿਆ ਦੁਪੱਟਾ ਇਹਦੇ ਨਾਲ।
ਕਿਆ ਬਾਤ ਹੈ।
ਵਾਹ ਜੀ ਵਾਹ।
ਦੇਖੋ ਜੀ, ਪੂਰੇ ਮੈਚਿੰਗ ਦੁਪੱਟੇ ਨੇ ਜੀ। ਦੇਖੋ, ਦੁਪੱਟਿਆਂ ਦੀ ਡਿਜ਼ਾਈਨਿੰਗ ਦਿਖਾਓ ਜੀ ਅੱਜ ਸਾਰੀ ਫਿਰ ਜੀ। ਦੇਖੋ ਜੀ, ਡਿਜ਼ਾਈਨ ਬਹੁਤ ਸੋਹਣੇ ਹੈ ਜੀ।
ਨਵੇਂ ਡਿਜ਼ਾਈਨ।
ਬਿਲਕੁਲ ਨਵੇਂ ਡਿਜ਼ਾਈਨ, A1 collection, ਪੂਰੀ ਫੁੱਲ ਵੈਰਾਈਟੀ ਹੈ ਦੁਪੱਟਿਆਂ ਦੀ।
ਆ ਰਹੇ ਜੀ ਬਹੁਤ।
ਦੇਖੋ ਜੀ, ਰੇਟ ਬਹੁਤ ਘੱਟ ਹੈ ਇਹਨਾਂ ਦਾ।
ਫੈਂਸੀ।
ਦੇਖੋ ਜੀ।
ਦੁਪੱਟੇ।
ਪੂਰੇ ਫੈਂਸੀ ਦੁਪੱਟੇ ਨੇ ਜੀ, ਡਿਜ਼ਾਈਨਰ ਦੁਪੱਟੇ ਆ ਪੂਰੇ ਆ, ਦੇਖੋ ਜੀ।
ਰੇਟ ਵੀ ਬਹੁਤ ਜੈਨੂਅਨ ਹੋਏਗਾ।
ਬਹੁਤ ਜੈਨੂਅਨ ਰੇਟ ਹੈ, ਅਲੱਗ-ਅਲੱਗ ਰੇਟ ਨੇ ਸਭ ਦੇ ਜੀ। ਦੇਖੋ ਜੀ, ਬਹੁਤ ਸੋਹਣੀ ਚੀਜ਼ ਹੈ।
ਨਾਲ ਲੱਗਣਗੇ ਜੀ, ਇਹ ਬਹੁਤ ਸੋਹਣੇ ਦੁਪੱਟੇ ਨੇ।
ਮਲਟੀ ਕਲਰ ਨੇ, ਹਰ ਤਰ੍ਹਾਂ ਦੇ ਸੂਟਾਂ ਨਾਲ ਮੈਚ ਹੋ ਜਾਣਗੇ ਜੀ। ਡਿਜੀਟਲ ਦੁਪੱਟੇ।
ਐਵੇਂ ਨਹੀਂ ਬਾਈ ਜੀ, ਦੁਪੱਟੇ ਖੋਲ ਕੇ ਦਿਖਾਓ ਥੋੜੇ ਜਿਹੇ।
ਬਾਈ ਜੀ।
ਖੋਲ ਕੇ ਦਿਖਾਣ ਲੱਗਿਆ ਜੀ, ਲਓ ਜੀ, ਲਓ।
ਵਾਹ।
ਡਿਜ਼ਾਈਨ ਬਹੁਤ ਟੌਪ ਦੇ ਨੇ ਜੀ।
ਉਹ ਤਾਂ ਫੁੱਲ ਸਾਈਜ਼ ਨੇ ਦੁਪੱਟਿਆਂ ਦੇ।
ਪੂਰੇ ਫੁੱਲ ਸਾਈਜ਼, ਡਿਜੀਟਲ ਪ੍ਰਿੰਟ, ਨਵੇਂ ਨਵੇਂ ਡਿਜ਼ਾਈਨ। ਇਹ ਡਿਜ਼ਾਈਨ ਤੁਹਾਨੂੰ ਆਮ ਇਹ ਕਿੱਥੇ ਵੀ ਨਹੀਂ ਮਿਲਣੇ। ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ, ਸੂਟਾਂ ਨਾਲ ਪੂਰੇ ਮੈਚ ਹੋਣਗੇ। ਦੇਖੋ ਜੀ, ਇੱਕ ਤੋਂ ਇੱਕ ਟੌਪ ਦਾ ਡਿਜ਼ਾਈਨ ਹੈ ਜੀ।
ਵਾਹ ਜੀ ਵਾਹ, ਬਹੁਤ ਆਹ ਸੂਤੀ ਦੁਪੱਟੇ ਬੜੇ ਸੋਹਣੇ ਆ ਰਹੇ ਆ ਬਾਈ ਜੀ।
ਕਾਟਨ ਦੇ ਦੁਪੱਟੇ, ਗਰਮੀਆਂ ਦੇ ਤੋਹਫੇ, ਪੂਰੇ ਫੁੱਲ ਸਾਈਜ਼ ਦੇ, ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ ਵਿਖੇ। ਵੀਡੀਓ ਨੂੰ ਜਲਦੀ ਲਾਈਕ ਤੇ ਸ਼ੇਅਰ ਕਰ ਦਿਓ ਜੀ। ਜੇ ਤੁਸੀਂ ਸਾਡਾ ਇਹ ਚੈਨਲ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਵੀ ਕਰ ਦਿਓ ਚੈਨਲ ਨੂੰ। ਦੁਪੱਟੇ ਬਹੁਤ ਸੋਹਣੇ ਆ ਜੀ।
ਵਾਹ ਜੀ ਵਾਹ, ਬਹੁਤ ਸੋਹਣੇ ਦੁਪੱਟੇ।
ਬਹੁਤ ਸੋਹਣੇ ਨਵੇਂ ਨਵੇਂ ਰੰਗਾਂ ਡਿਜ਼ਾਈਨ ਦੇਖੋ ਜੀ।
ਇਹਨਾਂ ਦੇ ਰੇਟ ਬਾਈ ਜੀ ਸਭ ਦੇ ਅਲੱਗ-ਅਲੱਗ ਹੋਣਗੇ ਜੀ।
ਅਲੱਗ-ਅਲੱਗ ਰੇਟ ਹੈ ਜੀ। ਬਹੁਤ ਸੋਹਣੇ ਦੁਪੱਟੇ ਨੇ।
ਉਹ ਵਾਹ ਜੀ ਵਾਹ, ਕਿਆ ਦੁਪੱਟਾ ਜੀ, ਬਹੁਤ ਸੋਹਣਾ ਦੁਪੱਟਾ।
ਇਹ ਤੁਹਾਡੇ ਘਰ ਸੂਟਾਂ ਨਾਲ ਵੀ ਪੂਰੇ ਵਧੀਆ ਮੈਚ ਹੋਣਗੇ।
ਇਹ ਤਾਂ ਸਾਰੇ ਸੂਟਾਂ ਨਾਲ ਲੱਗ ਜਾਣਗੇ ਰੰਗ ਡਿਜੀਟਲ।
ਮਲਟੀ ਕਲਰ ਦੇ ਦੁਪੱਟੇ ਨੇ, ਡਿਜੀਟਲ ਪ੍ਰਿੰਟ ਦੇ ਦੁਪੱਟੇ ਨੇ। ਦੇਖੋ ਜੀ, ਲਾਈਟ ਕਲਰ, ਡਾਰਕ ਕਲਰ।
ਸੋਹਣਾ ਦੁਪੱਟਾ ਜੀ, ਬਹੁਤ।
ਬਹੁਤ ਸੋਹਣੇ ਸੋਹਣੇ ਦੁਪੱਟੇ ਜੀ।
ਇੱਕ ਹੋਰ ਤੋਹਫਾ ਦਿਖਾਓ ਗਾਹਕਾਂ ਨੂੰ।
ਦਿਖਾਓ ਜੀ, ਜਿਹੜਾ ਸਪੈਸ਼ਲ ਡਿਸਕਾਊਂਟ ਚ ਆਇਆ ਉਹ ਵੀ ਡਿਜ਼ਾਈਨ ਦਿਖਾਈ ਦਿਓ ਜੀ।
ਆਹ ਤੋਹਫਾ ਦਿਖਾਓ ਬਾਈ ਜੀ, ਇੱਕ ਆਹ ਦੁਪੱਟੇ ਆਏ ਨੇ ਜੀ।
ਇਹ ਇੰਨੇ ਹੈਵੀ ਜਿਹੇ ਦੁਪੱਟੇ ਕਿਹੜੇ ਨੇ ਇਹ ਜੀ?
ਵਾਹ ਜੀ ਵਾਹ, ਇਹਦਾ ਰੇਟ ਜਮਾ ਹਲਕਾ ਜੀ।
ਰੇਟ ਹਲਕਾ, ਦੁਪੱਟੇ ਹੈਵੀ, ਕਿਆ ਬਾਤ ਹੈ ਆ ਜੀ।
ਵਾਹ।
ਸਾਈਜ਼ ਸੂਈਜ਼ ਫੁੱਲ ਹੈ ਇਹਨਾਂ ਦਾ ਵੀ।
ਰੇਟ ਇਹਦਾ ਸਿਰਫ 50 ਰੁਪਏ ਜੀ, ਚੱਕੋ, ਲੈ ਜਾਓ।
ਇਹ ਦੁਪੱਟੇ 50 ਰੁਪਏ ਦੇ?
ਦੁਪੱਟਾ ਸਿਰਫ 50 ਰੁਪਏ ਦਾ ਜੀ।
ਅੱਛਾ, ਇਹ ਦੁਪੱਟੇ ਸਿਰਫ 50 ਰੁਪਏ ਦੇ ਦੁਪੱਟੇ। ਦੇਖੋ ਜੀ, ਦੁਪੱਟੇ ਬਹੁਤ ਸੋਹਣੇ ਨੇ ਜੀ। ਲੈਣ ਲਈ ਕਿੱਥੇ ਆਉਣਾ ਪਊਗਾ ਜੀ ਇਹ?
ਇਹ ਆਪਣੇ ਪਹੁੰਚੋ ਮੱਤੀ ਵਾਲੇ ਸ਼ੋਰੂਮ ਬਰੇਟਾ ਵਿਖੇ।
ਮੱਤੀ ਵਾਲਿਆਂ ਦੇ ਸ਼ੋਰੂਮ ਬਰੇਟਾ ਵਿਖੇ ਜੀ।
ਹਾਂਜੀ।
ਵੈਰੀ ਗੁੱਡ, ਬਹੁਤ ਸੋਹਣੀ ਡਿਜ਼ਾਈਨਿੰਗ ਲੈ ਕੇ ਆਏ ਹੋ ਤੁਸੀਂ ਜੀ। ਧੰਨਵਾਦ ਜੀ।